ਪਰ ਪ੍ਰੈਸ ਕਾਨਫਰੰਸ ਦਾ ਦੇ ਵਿੱਚ ਸਾਰੇ মিডিਆ ਦੇ ਸਾਥੀਆਂ ਦਾ ਪਹੁੰਚਣ ਦੇ ਲਈ ਬਹੁਤ-ਬਹੁਤ ਧੰਨਵਾਦ ਮੇਰੇ ਨਾਲ ਸਾਡੇ ਡਾਕਟਰ ਸਨੀ ਆਲੂਵਾਲੀਆ ਜੀ ਲਖਨਾ ਜੀ ਮੇਰੇ ਨਾਲ ਮੌਜੂਦ ਨੇ ਸੋ ਸਾਥੀਓ ਤੁਹਾਡਾ ਬਹੁਤ-ਬਹੁਤ ਧੰਨਵਾਦ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਤੋਂ ਇੱਕ ਬਹੁਤ ਅਹਿਮ ਮੁਹਿੰਮ ਡਰਾਈਵ ਜੁੱਧ ਨਸ਼ਾ ਵਿਰੁੱਧ ਉਹ ਸ਼ੁਰੂ ਕੀਤੀ ਗਈ ਸੀ ਕਿਉਂਕਿ ਸਾਡੇ ਨੈਸ਼ਨਲ ਕਨਵੈਨਸ਼ਨਰੀ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤਪਾਲ ਜੀ ਔਰ ਅਸੀਂ ਸਾਰੇ ਤੁਸੀਂ ਸਾਰੇ ਪੰਜਾਬ ਦੇ 3 ਕਰੋੜ ਲੋਕ ਪੰਜਾਬ ਦੀ ਇਸ ਭਿਆਨਕ ਜਿਹੜੀ ਬਿਮਾਰੀ ਨਸ਼ਾ ਤੋਂ ਗ੍ਰਸੇਗੇ ਸਾਰੇ ਬੜੇ ਫਿਕਰਮੰਦ ਸੀਗੇ ਸੋ ਇਹ ਇੱਕ ਮੁਹਿੰਮ ਉਹ ਆਖਰੀ ਦੌਰ ਦੇ ਵਿੱਚ ਸ਼ੁਮਾਰ ਕਰਨ ਦਾ ਫੈਸਲਾ ਕੀਤਾ ਪਾਰਟੀ ਨੇ ਔਰ ਸਰਕਾਰ ਨੇ ਜਿਸ ਦੇ ਤਹਿਤ ਯੁੱਧ ਨਸ਼ਾ ਵਿਰੁੱਧ ਵਰਗੇ ਡਰਗਸ ਉਹ ਸ਼ੁਰੂ ਕੀਤੀ ਗਈ ਔਰ ਮੈਨੂੰ ਇਹ ਦੱਸਦੇ ਹੋਏ ਅੱਜ ਤਸੱਲੀ ਹੋ ਰਹੀ ਹੈ ਕਿ ਉਹਦੇ ਵਿੱਚ ਬਹੁਤ ਵੱਡੀ ਅਚੀਵਮੈਂਟ ਹੈ ਜਿਹੜੀ ਉਹ ਪਿਛਲੇ ਦਿਨਾਂ ਦੇ ਵਿੱਚ ਮਿਲੀ ਹੈ ਔਰ ਨਾਲ ਹੀ ਮੈਂ ਉਹਨਾਂ ਲੋਕਾਂ ਦਾ ਉਹਨਾਂ ਸਾਥੀਆਂ ਦਾ ਵੀ ਦੇਦਿਆਂ ਕਰਾਈਆਂ ਜੋ ਧੰਨਵਾਦ ਕਰਨਾ ਚਾਹੁੰਦਾ ਸਿਵਲ ਸੁਸਾਇਟੀ ਦੇ ਵਿੱਚੋਂ ਚਾਹੇ ਮਾਪੇ ਨੇ ਚਾਹੇ ਕੋਈ ਟੀਚਰਸ ਨੇ ਚਾਹੇ ਯੰਗਸਟਰਸ ਨੇ ਯਾ ਉਹ ਲੋਕ ਵੀ ਜਿਹੜੇ ਪਹਿਲਾਂ ਡਰੱਗਸ ਦੇ ਵਿੱਚ ਪੈ ਗਏ ਸੀਗੇ ਤੇ ਛੱਡਣਾ ਚਾਹੁੰਦੇ ਨੇ ਉਹ ਲੋਕ ਵੀ ਕਈ ਨੌਜਵਾਨ ਅੱਗੇ ਆ ਰਹੇ ਨੇ ਕਿ ਜੀ ਅਸੀਂ ਇਸ ਬਿਮਾਰੀ ਨੂੰ ਨੂੰ ਹੱਥ ਲਾ ਕੇ ਦੇਖ ਲਿਆ ਪਰ ਹੁਣ ਅਸੀਂ ਇਹਦੇ ਵਿੱਚੋਂ ਨਿਕਲਣਾ ਚਾਹੁੰਦੇ ਆ ਸੋ ਸਿਵਲ ਸੁਸਾਇਟੀ ਵੀ ਸਮਾਜ ਵੀ ਇਹਦੇ ਵਿੱਚ ਸਾਡਾ ਸਾਥ ਦੇ ਰਿਹਾ ਔਰ ਮੈਂ ਸਮਝਦਾ ਕਿ ਜ਼ਿੰਮੇਵਾਰੀ ਵੀ ਸਾਰਿਆਂ ਦੀ ਬਣਦੀ ਹੈ ਜਿਹਦੇ ਤਹਿਤ ਮਲਟੀਪਲ 3 60 ਡਿਗਰੀਜ਼ ਜੋ ਪਲਾਨ ਹੈ ਉਹ ਬਣਾਇਆ ਗਿਆ ਜਿਸ ਦੇ ਤਹਿਤ ਇੱਕ ਵਾਸੇ ਐਨਫੋਰਸਮੈਂਟ ਕਿਉਂਕਿ ਦੋ ਪਾਰਟਸ ਨੇ ਇਸ ਪੂਰੀ ਮੁਹਿੰਮ ਦੇ ਨੰਬਰ 1 ਸਪਲਾਈ ਰਿਡਕਸ਼ਨ ਦੂਸਰਾ ਡਿਮਾਂਡ ਰਿਡਕਸ਼ਨ ਸਪਲਾਈ ਰਿਡਕਸ਼ਨ ਦੇ ਵਿੱਚ ਪੁਲਿਸ ਵੱਲੋਂ ਸਖਤੀ ਕੀਤੀ ਜਾ ਰਹੀ ਹੈ ਇਨਫੋਰਸਮੈਂਟ ਕੀਤੀ ਜਾ ਰਹੀ ਹੈ ਸਪਲਾਈ ਚੇਨ ਜਿਹੜੀ ਜੋ ਪਿਛਲੇ ਲੰਬੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਦੇ ਲੀਡਰਾਂ ਦੀ ਪੁਸ਼ਤਪਨਾਹੀ ਦੇ ਤਹਿਤ ਜਿਨ੍ਹਾਂ ਦੀ ਨੱਕ ਦੇ ਹੇਠ ਇੱਕ ਨਾਰਕੋ ਟੈਰੋਰੀਜ਼ਮ ਦਾ ਇੱਕ ਨੈਕਸਸ ਬਣ ਚੁੱਕੇ ਸੀਗਾ ਜਿਹਦੇ ਵਿੱਚ ਕੁਝ ਸਿਆਸਤਦਾਨ ਕੁਝ ਪੁਲਿਸ ਅਫਸਰ ਔਰ ਡਰਗ ਸਮਗਲਰਜ਼ ਇੱਕ ਨੈਕਸਸ ਬਣ ਚੁੱਕੇ ਸੀਗਾ ਟਿਕੜੀ ਬਣ ਚੁੱਕੀ ਸੀ ਕਿ ਜਿਹਦੀ ਵਜ੍ਹਾ ਕਰਕੇ ਅੱਜ ਪੰਜਾਬ ਪੰਜ ਦਰਿਆਵਾਂ ਦੀ ਸਰਤੀ ਪੰਜਾਬ ਦੇ ਵਿੱਚ ਛੇਵਾਂ ਨਸ਼ਿਆਂ ਦਾ ਦਰਿਆ ਜਿਹੜਾ ਉਹਨਾਂ ਨੇ ਵਹਾਇਆ ਤੇ ਹੁਣ ਅ ਡਿਮਾਂਗ ਜੋ ਸਪਲਾਈ ਰਿਡਕਸ਼ਨ ਹੈ ਉਹਦੇ ਲਈ ਪੁਲਿਸ ਐਨਫੋਰਸਮੈਂਟ ਕਰ ਰਹੀ ਹੈ ਸਖਤੀ ਕੀਤੀ ਜਾ ਰਹੀ ਹੈ ਜਿਹੜੀਆਂ ਜੋ ਜੋ ਬੈਕਵਰਡ ਚੇਨ ਅਜੇ ਕੋਈ ਕੋਈ ਐਡਿਕਟ ਮਿਲ ਜਾਂਦਾ ਉਹਦੇ ਤੋਂ ਪੁੱਛ ਕੇ ਕਰਦੇ ਹੋਏ ਤਫਤੀਸ਼ ਕਰਦੇ ਜਿੱਥੇ ਉਹਦਾ ਇਲਾਜ ਕਰਵਾਉਣੇ ਆਸੀਂ ਜਿਹੜੇ ਵੱਡੇ ਡਰਗਸ ਸਮੱਗਲਰਸ ਨੇ ਤਸਕਰ ਨੇ ਜਾਂ ਛੋਟੇ ਪੈਡਲਰਸ ਨੇ ਉਹਨਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ ਔਰ ਸਪਲਾਈ ਚੇਨ ਨੂੰ ਤੋੜਿਆ ਜਾ ਰਿਹਾ ਹੈ ਦੂਸਰੇ ਪਾਸੇ ਡਿਮਾਂਡ ਰਿਡਕਸ਼ਨ ਕਿਉਂਕਿ ਜਦੋਂ ਤੱਕ ਡਿਮਾਂਡ ਨਹੀਂ ਘਟੂਗੀ ਉਦੋਂ ਤੱਕ ਇਸ ਬਿਮਾਰੀ ਨੂੰ 100% ਖਤਮ ਨਹੀਂ ਕੀਤਾ ਜਾ ਰਿਹਾ ਸਰ ਇੱਕ 360 ਡਿਗਰੀਜ਼ ਪਲਾਨ ਹੈ ਜਿਹੜਾ ਉਹ ਬਣਾਇਆ ਗਿਆ ਸੀਗਾ ਜਿਸ ਦੇ ਤਹਿਤ ਮੈਨੇ ਦੱਸਦੇ ਹੋਏ ਅੱਜ ਤਸੱਲੀ ਹੋ ਰਹੀ ਹੈ ਕਿ ਅੱਜ ਤੱਕ ਐਨਡੀਪੀਐਸ ਦੇ ਹੁਣ ਤੱਕ 1488 ਕੇਸਿਸ ਨੇ ਜਿਹੜੇ 1488 ਉਹ ਦਰਜ ਕੀਤੇ ਜਾ ਚੁੱਕੇ ਨੇ ਜਿਦੇ ਵਿੱਚ 2049 ਲੋਕਾਂ ਨੂੰ ਪੈਡਲਸ ਨੂੰ ਸਮੱਗਲਰਸ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਔਰ ਜਿਹੜੇ ਕੋਈ ਸਮੱਗਲਰਸ ਜਾਂ ਗੈਂਗਸਟਰਸ ਜਿਹੜੇ ਇਸ ਕੰਮ ਦੇ ਵਿੱਚ ਪਏ ਹੋਏ ਸੀਗੇ ਪਿਛਲੀਆਂ ਸਰਕਾਰਾਂ ਦੇ ਸਮੇਂ ਹੌਸਲੇ ਬੁਲੰਦ ਸੀਗੇ ਤੇ ਜਦੋਂ ਪੁਲਿਸ ਰੋਕਣ ਦੀ ਕਾਰਵਾਈ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇਰੇ ਟੈਲੀ ਇਲੈਕਟ੍ਰੀਫਾਇਰ ਦੇ ਵਿੱਚ 28 ਜਿਹੜੇ ਜੋ ਗੈਂਗਸਟਰਸ ਨੇ ਜਾਂ ਸਮੱਗਲਰਸ ਨੇ ਉਹ ਬੜੇ ਗੰਭੀਰ ਰੂਪ ਦੇ ਨਾਲ ਉਹ ਜ਼ਖਮੀ ਹੋ ਚੁੱਕੇ ਨੇ ਇਸ ਰੈਟੇਲੀਟਰੀ ਫਾਇਰ ਦੇ ਵਿੱਚ ਔਰ ਹੁਣ ਤੱਕ 28 ਇਲਲੀਗਲ ਪ੍ਰਾਪਰਟੀਆਂ ਜਿਹੜੀਆਂ ਕਿ ਸਰਕਾਰੀ ਜ਼ਮੀਨਾਂ ਦੇ ਉੱਪਰ ਇਸ ਡਰੱਗ ਮਨੀ ਦੇ ਨਾਲ ਉਹ ਸਾਰੀਆਂ ਗਈਆਂ ਸੀਗੀਆਂ ਉਹ 28 ਉਹਨਾਂ ਨੂੰ ਮਲਿਆ ਮੀਟ ਕਰ ਦਿੱਤਾ ਗਿਆ ਔਰ ਮੈਂ ਸਮਝਦਾ ਕਿ ਜੇ ਤੁਸੀਂ ਆਮ ਲੋਕਾਂ ਨੂੰ ਜਾ ਕੇ ਪੁੱਛੋ ਕਿਉਂਕਿ ਜਿੱਥੇ ਆਮ ਲੋਕਾਂ ਦੇ ਵਿੱਚ ਇਹ ਗੱਲ ਦੀ ਤਸੱਲੀ ਹੈ ਕਿ ਜਿੰਨਾ ਇਹਨਾਂ ਡਰੱਗ ਪੈਂਡਲਸ ਨੇ ਸਮਗਲਰਸ ਨੇ ਲੋਕਾਂ ਦੇ ਬੱਚਿਆਂ ਦੀਆਂ ਨਸਾਂ ਦੇ ਵਿੱਚ ਜ਼ਹਿਰ ਪਹੁੰਚਾਇਆ ਤੇ ਉਸ ਜ਼ਹਿਰ ਦੇ ਪੈਸੇ ਦੇ ਨਾਲ ਆਪਦੇ ਮਹਿਲ ਸਾਰੇ ਹੁਣ ਜਦੋਂ ਟਹਿਰੇ ਨੇ ਤੇ ਉਹਦਾ ਇੱਕ ਇੱਕ ਰਿਪੈਲਿੰਗ ਇਫੈਕਟ ਹੈ ਜਿਹੜਾ ਉਹ ਜਾ ਰਿਹਾ ਹੈ ਕਿਉਂਕਿ ਹੁਣ ਮਾਪੇ ਰੋਕਣ ਲੱਗੇ ਪਾਈ ਇਸ ਕੰਮ ਦੇ ਵਿੱਚ ਨਾ ਪਈ ਨਹੀਂ ਜਿਹੜਾ ਮਕਾਨ ਹੈਗਾ ਉਹਦੇ ਤੇ ਵੀ ਸਰਕਾਰ ਦੀ ਨਿਗਾਹ ਪੈ ਸਕਦੀ ਉਹ ਵੀ ਇਸ ਘੇਰੇ ਦੇ ਵਿੱਚ ਆ ਸਕਦੇ ਸੋ ਮੈਂ ਸਮਝਦਾ ਉਸ ਉਸ ਚੀਜ਼ ਦਾ ਇੱਕ ਬਹੁਤ ਵੱਡਾ ਇੰਪੈਕਟ ਹੈ ਜਿਹੜਾ ਜਾ ਰਿਹਾ ਹੈ ਔਰ ਹੁਣ ਤੱਕ ये सारी कार्रवाई के तहत तकरीबन बारह सौ सत्तर किलो बारह सौ सत्तर किलो जो ड्रग्स ने वो फड़े जा चुके हैं बाहठ लख तेहठ हजार जी ड्रग मनी है वह रिकवर की जा चुकी है और सत्त लख सोलह हजार तीन सौ जो कैपसूस या गोलियां ने नशीलिया ਉਹ ਰਿਕਵਰ ਕੀਤੀਆਂ ਜਾ ਚੁੱਕੀਆਂ ਨੇ ਸੋ ਮੈਂ ਸਮਝਦਾ ਕਿ ਇਹ ਇੱਕ ਬਹੁਤ ਵੱਡੀ ਅਚੀਵਮੈਂਟ ਹੈ ਜਿਹਦਾ ਇੱਕ ਬਹੁਤ ਵੱਡਾ ਡੈਟਰਿੰਗ ਇਫੈਕਟ ਹੈ ਜਿਹੜਾ ਉਹ ਇਹਨਾਂ ਡਰਗ ਫੈਲਡਰਸ ਮੰਗਲਰਸ ਦੇ ਉੱਪਰ ਜਾ ਰਿਹਾ ਹੈ ਸੋ ਮੈਂ ਸਮਝਦਾ ਕਿ ਇੱਕ ਮਹਿੰਮ ਡਰਾਈਵ ਜਿਵੇਂ ਮੈਂ ਪਹਿਲਾਂ ਕਿਹਾ ਕਿ ਮਹਿੰਮ ਤਾਂ ਚਾਹੇ 3 ਸਾਲਾਂ ਤੋਂ ਹੀ ਚੱਲੀ ਸੀ ਪਰ ਉਹਨੂੰ ਲਾਸਟ ਹੱਲਾ ਲਾਸਟ ਪੁਸ਼ ਉਹਨੂੰ ਲਾਸਟ ਫੇਜ਼ ਦੇ ਵਿੱਚ ਜਦੋਂ ਦਾ 1 ਤਰੀਕ ਤੋਂ ਐਂਟਰ ਕਰਾਇਆ ਸੀ ਪੰਜਾਬ ਸਰਕਾਰ ਨੇ ਤੇ ਉਦੋਂ ਦਾ ਇਹ ਇਹਦਾ ਬਹੁਤ ਵੱਡੇ ਰਿਜ਼ਲਟ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ ਮੈਂ ਫੇਰ ਦੁਬਾਰਤੋਂ ਇੱਕ ਵਾਰ ਫੇਰ ਸਾਰੇ ਡਰੱਗਸ ਮੰਗਲਰਸ ਨੂੰ ਪੈਡਲਰਸ ਨੂੰ ਗੈਂਗਸਟਰਸ ਨੂੰ ਮੈਂ ਕਹਿਣਾ ਚਾਹਾਂਗਾ ਕਿ ਜਾਂ ਤਾਂ ਇਹ ਜੋ 2 ਨੰਬਰ ਦਾ ਧੰਦਾ ਹੈ ਇਹ ਜੋ ਨਸ਼ੇ ਦਾ ਕਾਰੋਬਾਰ ਹੈ ਜਾਂ ਤੁਸੀਂ ਇਹ ਛੱਡ ਦਿਓ ਜਾਂ ਪੰਜਾਬ ਛੱਡ ਦਿਓ ਨਹੀਂ ਇਹ ਕਾਰੋਬਾਰ ਕਿਵੇਂ ਛਡਾਉਣਾ ਸਾਨੂੰ ਪੰਜਾਬ ਸਰਕਾਰ ਨੂੰ ਬਦਲ ਦੇ ਅਸੀਂ ਕਰਕੇ ਦਿਖਾਵਾਂਗੇ ਐਸਾ 24 ਮਾਰਚ ਤੋਂ ਲੈ ਕੇ ਹੁਣ ਤੱਕ ਕਾਜੀ ਤੋਂਵਾ ਤੋਂ ਹੁੰਦਾ ਨਹੀਂ ਜਦੋਂ ਮੈਂ